ਐਮਪੀ ਸਾਹਿਬ ਇੱਕ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮਾਮਲਾ ਆਇਆ ਹੈ ਕਿ ਜਿਹੜੇ ਸਾਡੇ ਜ਼ਿਲ੍ਹੇ ਦੇ ਮਾਨਜਗ ਡਿਪਟੀ ਕਮਿਸ਼ਨਰ ਮੈਡਮ ਨੇ ਉਹ ਪੱਤਰਕਾਰਾਂ ਨੂੰ ਪੱਖ ਦੇਣ ਵਾਸਤੇ ਫੋਨ ਨਹੀਂ ਚੱਕਦੇ ਜਾਂ ਆਮ ਪਬਲਿਕ ਦੇ ਜਿਹੜੇ ਨੁਮਾਇंदे ਯੂਨੀਅਨ ਦੇ ਨੁਮਾਇंदे ਨੇ ਉਹ ਜਾਣਦੇ ਨੇ ਉਹਨਾਂ ਨਾਲ ਸਹੀ ਗੱਲਬਾਤ ਜਿਹੜਾ ਕਰਨ ਦੀ ਗੱਲ ਨਹੀਂ ਕਰ ਰਹੇ ਜੇ ਕਹਿ ਲਈਏ ਤੇ ਉਹਨਾਂ ਦਾ ਆਡੀਆ ਲਵਾਈਆ ਹੈ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਦੇਖੋ ਕੋਈ ਵੀ ਅਫਸਰ ਹੈ ਉਹ ਪਬਲਿਕ ਦਾ ਨੌਕਰ ਹੈ ਲੋਕਾਂ ਦਾ ਨੌਕਰ ਹੈ ਕੋਈ ਲੀਡਰ ਹੈ ਉਹ ਵੀ ਲੋਕਾਂ ਦੇ ਵੋਟ ਲੈ ਕੇ ਜਾਂਦਾ ਹੈ ਤੇ ਐਸਾ ਦੇ ਅਗਰ ਕੋਈ ਅਫਸਰ ਰਹੀਆ اختیار ਕਰਦਾ ਤਾਂ ਗਲਤ ਹੈ ਉਹਨਾਂ ਨੂੰ ਪਬਲਿਕ ਦੀ ਗੱਲ ਸੁਣਨੀ ਚਾਹੀਦੀ ਤੇ ਪੱਤਰਕਾਰ ਦੀ ਗੱਲ ਇਹਨਾਂ ਦਾ ਪੂਰੇ ਦੇਸ਼ ਦੇ ਵਿੱਚ ਜਿਹੜਾ ਲੋਕਾਂ ਦੇ ਬੈਟਰਮੈਂਟ ਵਾਸਤੇ ਕੰਮ ਕਰਨੇ ਜੀ ਉਹਨਾਂ ਦੀ ਗੱਲ ਨਹੀਂ ਸੁਣਦੇ ਤਾਂ ਮੈਂ ਸੰਧਾ ਕਿ ਚੰਗੀ ਗੱਲ ਨਹੀਂ ਚਾਹੇ ਤੂੰ ਆਮ ਆਦਮੀ ਜਾਂਦਾ ਹੈ ਗਰੀਬ ਪਰਿਵਾਰ ਜਾਂਦਾ ਤਾਂ ਉਹਦੀ ਵੀ ਉਹਨਾਂ ਨੂੰ ਗੱਲ ਜੀ ਸੁਣਨੀ ਚਾਹੀਦੀ ਹੈ ਇਸ ਕਰਕੇ ਇਹ ਨੂੰ ਸਾਲਡ ਆਊਟ ਕਰ ਲੈਣਾ ਚਾਹੀਦਾ ਹੈ ਤੇ ਹਰੇਕ ਦੀ ਗੱਲ ਖੁੱਲ ਬੀਲੀ ਦੇ ਨਾਲ ਜਿਹੜੀ ਹੈ ਉਹ ਸੁਣਨੀ ਚਾਹੀਦੀ ਹੈ ਮੈਂ ਇਹ ਸਾਥ ਦੇ ਪੱਤਰਕਾਰਾਂ ਨੇ ਇੱਕ ਜਿਹੜੀ ਲਿਖਤੀ ਸ਼ਿਕਾਇਤ ਤੁਹਾਡੇ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ ਇੱਕ ਪਾਸ ਕੀਤਾ ਹੈ ਲਿਖਤੀ ਸ਼ਿਕਾਇਤ ਪਹੁੰਚਾ ਕੇ ਗ੍ਰਹਿ ਮੰਤਰਾਲੇ ਤੱਕ ਪਹੁੰਚਾਉਣੀ ਹੈ ਔਰ ਪਾਰਲੀਮੈਂਟ ਤੱਕ ਵੀ ਜਿਹੜਾ ਤੁਹਾਡੇ ਤੱਕ ਅਪਰੋਚ ਕਰਨ ਦੀ ਗੱਲ ਉਹ ਉਮੀਦ ਰੱਖਦੇ ਨੇ ਕੀ ਕਰੋਗੇ ਤੁਸੀਂ ਨਹੀਂ ਦੇਖੋ ਮੇਰੇ ਨੂੰ ਜੇ ਮੈਂ ਲਿਖਤੀ ਸ਼ਿਕਾਇਤ ਕੋਈ ਇਸ ਤਰ੍ਹਾਂ ਦੀ ਕੋ ਕਰਦੇ ਹੈ ਦੇਖੋ ਸਭ ਤੋਂ ਪਹਿਲਾਂ ਤਾਂ 7-8 ਤਰੀਕ ਦੀ ਜ਼ਿਲ੍ਹਾ ਮੀਟਿੰਗ ਕਮੇਟੀ ਦੀ ਕਮੀਟੀ ਹੈ। ਡੀਸੀ ਮੈਡਮ ਇੱਥੇ ਹੋਗੇ 8 ਦੀ ਸ਼ਾਇਦ ਫਿਰੋਜ਼ਪੁਰ ਹੈ ਸਾਡਾ ਅਸਟਾਨ ਦੇ 2 ਦਿਨ ਦਾ ਫਿਰੋਜ਼ਪੁਰ ਰੱਖਿਆ ਹੋਇਆ ਹੈ। ਮੈਂ ਦੋਨੋਂ ਡੈਪਟੀ ਕਮਿਸ਼ਨਰ ਨੂੰ ਆਪ ਦੇ ਨੂੰ ਬੇਨਤੀ ਕਰ ਦਿਆਂਗਾ ਕਿ ਜਿਹੜੀ ਇਸ ਤਰ੍ਹਾਂ ਦਾ ਰਵਈਆ ਅਖਤਿਆਰ ਨਹੀਂ ਕਰਨਾ ਚਾਹੀਦਾ ਸਾਨੂੰ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਸੋ ਪੱਤਰਕਾਰਾਂ ਤੋਂ ਸਾਨੂੰ ਸਾਥ ਲੈਣਾ ਚਾਹੀਦਾ ਹੈ ਜੇ ਕਿਤੇ ਕੋਈ ਗਲਤ ਹੁੰਦਾ ਹੈ ਤਾਂ ਉਹਦੇ ਬਾਰੇ ਖੁੱਲ ਕੇ ਅੱਗੇ ਆਉਣ ਤਾਂ ਕਿ ਲੋਕਾਂ ਦੇ ਕੰਮ ਜਿਹੜੇ ਉਹ ਸਹੀ ਹੋ ਉਸ ਆਮ ਆਦਮੀ ਦੀ ਗੱਲ ਜਿਹੜੀ ਹੈ ਉਹ ਖੁਦ ਦਿੱਲੀ ਦੇ ਨਾਲ ਸੁਣਨੀ ਚਾਹੀਦੀ ਇਹ ਮੈਂ ਉਹਨਾਂ ਨੂੰ ਜੇਕਰ ਫਿਰ ਵੀ ਉਹ ਆਪਣਾ ਅਡਿਆਲ ਰਵਈਆ ਰੱਖਦੇ ਨੇ ਨਹੀਂ ਮੇਰੇ ਖਿਆਲ ਤਾਂ ਨਹੀਂ ਐਸੀ ਕੋਈ ਗੱਲ ਨਹੀਂ ਹੁੰਦੀ ਜੇਕਰ ਕਿਤੇ ਹੋਏਗੀ ਤਾਂ ਫਿਰ ਮੈਨੂੰ ਜੋ ਤੁਸੀਂ ਸਾਰੇ ਪੱਤਰਕਾਰ ਕਹਿਣਗੇ ਨਾ ਤੁਹਾਡੇ ਨਾਲ